ਮੇਰਾ ਨਾਮ ਮੋਹਿਤ ਕੁਮਾਰ ਹੈ ਜੀ।
ਅੱਜ ਤੁਸੀਂ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਏ, ਕੀ ਕਹਿਣਾ ਚਾਹੋਗੇ?
ਅਸੀਂ ਲੰਗੂਰ ਦੀ ਮੰਨਤ ਮੰਨੀ ਸੀ, ਲੰਗੂਰ ਬਣਾ ਕੇ ਲੈ ਕੇ ਆਏ ਹਾਂ ਤੇ ਜੋ ਮਨੋਕਾਮਨਾ ਮਾਲਕ ਨੇ ਪੂਰੀ ਕੀਤੀ ਹੈ, ਅਸੀਂ ਇਹਨੂੰ ਲੈ ਕੇ ਆਏ ਹਾਂ ਬਣਾ ਕੇ।
ਇਹਦੇ ਵਿੱਚ ਪਰਹੇਜ ਪਰਹੇਜ ਕੀ ਕੀ ਹੈ?
ਪਰਹੇਜ ਆ, ਕਿਸੇ ਦੇ ਘਰ ਨਹੀਂ ਜਾਣਾ, ਕਿਸੇ ਦਾ ਘਰ ਖਾਣਾ ਨਹੀਂ, ਨੰਗੇ ਪੈਰੀ ਰਹਿਣਾ ਆ।
ਹਾਂਜੀ ਮੈਮ, ਤੁਹਾਡਾ ਨਾਮ?
ਮੇਰਾ ਨਾਮ ਆਤਮਾ ਸ਼ਰਮਾ ਹੈ।
ਮੈਮ, ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਏ ਹੋ, ਤਾਂ ਮੰਨਤ ਕਿੰਨੀ ਦੇਰ ਬਾਅਦ ਪੂਰੀ ਹੋਈ ਹੈ ਤੇ ਹੁਣ ਕੀ ਕਰੋਗੇ?
ਮੇਰੇ ਪੰਜ ਛੇ ਸਾਲ ਬਾਅਦ ਮੇਰੀ ਆਸ ਪੂਰੀ ਹੋਈ। ਮੈਂ ਦੋ ਸਾਲ ਆਪਣੇ ਨੂੰ ਖਾ ਕੇ ਲੰਗੂਰ ਬਣਾਵਾਂਗੀ। ਮੇਰੇ ਹਨੂੰਮਾਨ ਜੀ ਨੇ ਸਾਰੀ ਮਨੋਕਾਮਨਾ ਪੂਰੀ ਕੀਤੀ।
ਹੁਣ ਕਿੰਨੇ ਦਿਨ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਓਗੇ ਤੇ ਕੀ ਕੀ ਪਰਹੇਜ?
ਸਾਰਾ ਕੁਛ ਮੈਂ ਪਰਹੇਜ਼ ਰੱਖਿਆ ਹੋਇਆ। ਮਹਾਰਾਜ ਨੇ ਮੇਰੀ ਮਨੋਕਾਮਨਾ ਪੂਰੀ ਕੀਤੀ ਹੋਈ ਹੈ। ਮੇਰੀ ਭੁੱਲ ਚੁੱਕ ਮਾਫ ਮਹਾਰਾਜ।
ਮਹੀਨਾ ਹੈ, ਮੈਂ ਪੁਤਲੀ ਘਰੋਂ ਆਈ ਹਾਂ। ਮੇਰੇ ਮੈਂ ਸੁੱਖਣਾ ਮੰਗੀ ਸੀ ਕਿ ਮੇਰੇ ਘਰ ਮੁੰਡਾ ਹੋਏਗਾ, ਮੈਂ ਲੰਗੂਰ ਬਣਾਉਂਗੀ। ਅਸੀਂ ਦੋ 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 ਸਾਲਾਂ ਤੋਂ ਲੰਗੂਰ ਬਣਾ ਰਹੇ ਹਾਂ।
ਕਿੰਨੇ ਚਿਰ ਤੋਂ ਬਣਾ ਰਹੇ ਜੀ?
ਦੋ ਸਾਲਾਂ ਤੋਂ ਲੰਗੂਰ ਬਣਾ ਰਹੇ।
ਕੀ ਸੁਖਣਾ ਸੁੱਖੀ?
ਹਾਂਜੀ, ਸੁੱਖਣਾ ਸੁੱਖੀ ਸੀ।
ਕਿੱਥੋਂ ਆਏ ਤੁਸੀਂ?
ਪੁਤਲੀ ਘਰੋਂ।
ਕੀ ਕਰੋ, ਇਹਦੇ ਨਿਯਮ ਵੀ ਹੁੰਦੇ ਕੁਛ?
ਹਾਂਜੀ। ਹਾਂਜੀ, ਨੰਗੇ ਪੈਰੀ ਰਹਿਣਾ, ਭੁੰਜੇ ਸੋਣਾ, ਕੱਟੀ ਕੋਈ ਚੀਜ਼ ਨਹੀਂ ਖਾਣੀ, ਪੂਰਾ ਹਰ ਇੱਕ ਚੀਜ਼ ਦਾ ਪਰਹੇਜ਼ ਕਰਨਾ ਹੁੰਦਾ ਵਾ।
ਕੀ ਨਿਯਮ? ਕਿੰਨੇ ਦਿਨ ਲੰਗੂਰ ਬਣੇਗਾ?
ਇਹ ਤੇ ਦਸ ਦਿਨ ਬਣੇਗਾ, ਦੁਸਹਿਰੇ ਤੱਕ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਕਿੱਥੇ ਦੇ ਰਹਿਣ ਵਾਲੇ ਤੇ ਕੀ ਅੱਜ ਆਪਣੇ ਬੇਟੇ ਨੇ ਲੰਗੂਰ ਬਣਾਇਆ, ਕੀ ਮਨੋਕਾਮਨਾ?
ਹਾਂਜੀ, ਮੇਰਾ ਨਾਮ ਜੀ ਰੋਹਿਤ ਕੁਮਾਰ ਹੈ ਅਤੇ ਮੇਰੇ ਬੇਟੇ ਦਾ ਨਾਮ ਵਹੀਨ ਕੁਮਾਰ ਹੈ ਅਤੇ ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ ਅਤੇ ਇੱਥੇ ਬਹੁਤ ਸਾਲ ਦੇ ਬਾਅਦ ਬੜੀ ਭਾਵਨਾ ਦੇ ਨਾਲ ਜੋ ਵੀ ਤਿਉਹਾਰ ਹੈ, ਬਹੁਤ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਇੱਥੇ ਸੁੱਖਨਾ ਸੁੱਖੀ ਜਾਂਦੀ ਹੈ ਜੀ, ਸਾਡੇ ਘਰ ਬੇਟਾ ਹੋਏਗਾ ਅਤੇ ਆਪਾਂ ਇੱਥੇ ਲੰਗੂਰ ਬਣਾਵਾਂਗੇ। ਇਸ ਕਰਕੇ ਸਾਡੀ ਮਨੋਕਾਮਨਾ ਮਹਾਂਵੀਰ ਜੀ ਨੇ ਪੂਰੀ ਕੀਤੀ ਸੀ। ਅਸੀਂ ਉਹ ਸ਼ਰਧਾ ਦੇ ਨਾਲ ਆਪਣੇ ਬੇਟੇ ਨੂੰ ਲੰਗੂਰ ਬਣਾਇਆ ਜੀ।
ਕੀ ਉਪਾਅ ਕਰਦੇ ਜੀ ਇਸ ਚੀਜ਼ ਨੂੰ ਲੈ ਕੇ?
ਇਸ 'ਚ ਜੀ ਬਹੁਤ ਪਰਹੇਜ਼ ਕਰਨਾ ਪੈਂਦਾ ਜੀ, ਪਿਆਜ਼, ਲਸਣ ਵਗੈਰਾ, ਚੱਪਲ ਨਹੀਂ ਪਾਉਣੀ, ਕੋਈ ਬਾਹਰ ਦਾ ਨਹੀਂ ਖਾਣਾ, ਕਿਸੇ ਦੇ ਘਰ ਨਹੀਂ ਜਾਣਾ, ਬਹੁਤ ਪਰਹੇਜ਼ ਕੀਤਾ ਜਾਂਦਾ ਜੀ।
ਤੇ ਰੂਟੀਨ ਦੇ ਰੋਜ਼ ਜਾਂਦੇ ਹੋ ਮੱਥਾ ਟੇਕਣ?
ਬਿਲਕੁਲ ਜੀ, ਦੋ ਟਾਈਮ ਆਈਦਾ, ਸਵੇਰੇ ਅਤੇ ਸ਼ਾਮੀ।
ਹਾਂਜੀ ਬਾਈ, ਕੀ ਨਾਂ ਜੀ?
ਮਨੋਜ ਕੁਮਾਰ।
ਭਾਈ, ਕਿੱਥੇ ਆਏ ਜੀ ਅੱਜ?
ਅਸੀਂ ਜਲੰਧਰੋਂ ਆਏ ਹੈਗੇ ਆ।
ਹਾਂਜੀ।
ਹਾਂਜੀ, ਤੇ ਲੰਗੂਰ ਬਣਾਏ ਬੱਚੇ ਆਪਣੇ।
ਕਿ ਕਿੰਨੇ ਕੁ ਨੂੰ ਲੰਗੂਰ ਬਣਾਇਆ?
ਅਸੀਂ ਜਲੰਧਰੋਂ ਆਏ ਹੈਗੇ ਆ।
ਮੈਂ ਕਿੰਨੇ ਕੁ ਨੂੰ ਲੰਗੂਰ ਬਣਾਇਆ ਜੀ?
ਆਪਣੇ ਬੇਟਾ ਤੇ ਬੇਟੀ ਨੂੰ ਬਣਾਏ ਹੈਗੇ ਆ ਵਾ।
ਮੰਨਤ ਮੰਗੀ ਕੋਈ?
ਹਾਂਜੀ, ਮੰਨਤ ਸੀ ਮੇਰੇ, ਮਤਲਬ ਕਿ ਮੇਰੀ ਮਦਰ ਨੇ ਕਿਹਾ ਸੀ ਮੇਰਾ ਲੰਗੂਰ ਬਣਾਉਣਾ ਵਾ, ਇਸ ਕਰਕੇ ਬਣਾ ਰਹੇ ਆ। ਪੰਜ ਸਾਲ ਤੋਂ ਬੱਚਾ ਮੇਰਾ ਲੰਗੂਰ ਬਣ ਰਿਹਾ ਹੈਗਾ ਵਾ।
ਤੇ ਬੇਟੀ ਵੀ?
ਤੇ ਬੇਟੀ ਨਹੀਂ, ਬੇਟੀ ਇਸ ਵਾਰੀ ਬਣੀ ਹੈਗੀ ਹੈ।
ਤੇ ਬੇਟੀ ਨੂੰ ਵੈਸੇ ਲੰਗੂਰ ਬਣਾਇਆ ਕਿ?
ਨਹੀਂ, ਵੈਸੇ ਹੀ ਬਣਾਇਆ ਹੈਗਾ ਵਾ, ਕਿਉਂਕਿ ਮੇਰੀ ਬੇਟੀ ਦਾ ਸ਼ੌਂਕ ਵੀ ਹੈਗਾ ਸੀ।
ਇਹਦੇ ਕੋਈ ਨਿਯਮ ਹੀ ਹੁੰਦੇ, ਕੀ ਕਹਿਣਾ ਚਾਹੋਗੇ ਨਿਯਮਾਂ ਬਾਰੇ?
ਨਿਯਮ ਮਤਲਬ ਕਿ ਉਹੀ ਆ ਵੀ ਦਸ ਦਿਨ ਨੀਚੇ ਸੋਣਾ ਹੈਗਾ ਵਾ, ਚਾਕੂ ਦਾ ਕੱਟਿਆ ਨਹੀਂ ਖਾਣਾ ਹੈਗਾ, ਕਿਸੇ ਦੇ ਘਰ ਬੁਲਾਉਣ ਤੇ ਜਾਣਾ ਹੈਗਾ ਵਾ ਤੇ ਸ਼ੁੱਧ ਸ਼ਾਕਾਹਾਰੀ ਰਹਿਣਾ ਹੈਗਾ ਵਾ। ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਣੇ ਬਾਬਾ ਜੀ ਨੇ ਜੋ ਕਿਹਾ ਵਾ ਉਹ 'ਤੇ ਪੂਰਾ ਪੂਰਾ ਖਰਾ ਉਤਰੀਏ ਤੇ ਸ਼ੁੱਧ ਸ਼ਾਕਾਹਾਰੀ ਰਹਿ ਕੇ ਆਪਣੇ ਜਿੰਨੀ ਕੁ ਸੇਵਾ ਸਾਡੀ ਲਿਖੀ ਹੈ, ਉਨੀ ਕੁ ਹੀ ਸੇਵਾ ਇਹਨਾਂ ਦੀ ਕਰਦੇ।
जय सियावर रामचंद्र महाराज की जय। हमारा नाम मेघश्याम शास्त्री है, अमृतसर से Punjab में। ये लंगूरों वाला हनुमान है, बहुत प्राचीन है। रामायण काल से ये हनुमान जी का प्राचीन मंदिर है। जब राम जी ने अश्वमेध यज्ञ किया था तो घोड़ा छोड़ा था, उन्होंने लवकुश ने उस घोड़े को पकड़ा था यहाँ पर और हनुमान जी से युद्ध नहीं किया था। हनुमान जी ने लवकुश में राम जी के दर्शन किए थे, इसलिए हनुमान जी को यहाँ पर बांध दिया था। ये सामने वृक्ष है, इसी वृक्ष से हनुमान जी को बांधा था। तो हनुमान जी की मूर्ति तभी से यहाँ पर स्वयंभू यानी अपने आप प्रकट हुई है और बहुत प्राचीन मूर्ति है। और जिनके संतान नहीं होती है वो यहाँ पर कामना करते हैं और यहाँ पर मौली यानी धागा बांधते हैं। जब उनकी मनोकामना पूरी हो जाती है तो यहाँ पे वो बच्चे को लंगूर बनाते हैं। लंगूर यानी लाल वस्त्र पहना करके और शरद के जो नवरात्रे आते हैं उसमें उसको वस्त्र पहना करके और दोनों समय पर सुबह और शाम को मत्था टेकने के लिए आते हैं और अपनी अपनी सब कामना रखते हैं। और साल में ये एक बार ही आता है और ऐसा मंदिर विश्व में और कहीं नहीं है। ये केवल अमृतसर Punjab में, भारत में ही मौजूद है, जहाँ पर बच्चों को लंगूर बनाया जाता है और सबकी मनोकामना पूरी होती है। बोलिए सियापति रामचंद्र महाराज की जय।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।